ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇੱਕ ਤੁਹਾਡੇ ਨਾਲ ਜ਼ਰੂਰੀ ਬੇਨਤੀ ਜਿਹੜੀ ਹੈ ਸਾਂਝੀ ਕਰਨੀ ਸੀਗੀ। ਤੇ ਸਾਰੇ ਕਬੱਡੀ ਜਗਤ ਨੂੰ ਪਤਾ ਹੀ ਹੈ ਵੀ ਸਾਡੇ ਨਾਲ ਬਹੁਤ ਜਿਹੜੀ ਮੰਦਭਾਗੀ ਘਟਨਾ ਹੋਈ ਹੈ। ਸਾਡਾ ਭਰਾ ਸੀਗਾ ਬਾਈ LAKHI LEHRA, ਸਾਡੇ ਦਰਮਿਆਨ ਨਹੀਂ ਰਿਹਾ। ਸੋ ਸਾਡਾ ਅੱਜ ਬੇਨਤੀ ਕਰਨ ਦਾ ਮਤਲਬ ਇਹੀ ਹੈ ਕਿ ਕਈ ਵਾਰੀ ਕੀ ਹੁੰਦਾ, ਸਾਨੂੰ ਆਪ ਨੂੰ ਵੀ ਫੋਨ ਮੈਸੇਜ ਬਹੁਤ ਕਾਲਾਂ ਆ ਰਹੀਆਂ ਨੇ ਵੀ ਲੱਖੀ ਦੇ ਬੱਚੇ ਛੋਟੇ ਆ, ਵੀ ਜਿਵੇਂ ਕਰਕੇ ਅਸੀਂ ਮਦਦ ਕਰਨੀ ਹੈ ਜੀ। ਸੋ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਸੋਚਦੇ ਹੋ। ਪਰ ਸਾਡਾ ਅੱਜ ਇਹ ਮਕਸਦ ਸੀਗਾ ਵੀਡੀਓ ਬਣਾਉਣ ਦਾ ਵੀ ਕਿਸੇ ਨੂੰ ਵੀ ਮਤਲਬ ਕੋਈ ਤੁਸੀਂ ਪੈਸਾ ਨਹੀਂ ਦੇਣਾ, ਪਰਿਵਾਰ ਨੂੰ ਆਰਥਿਕ ਮਦਦ ਦੀ ਕੋਈ ਲੋੜ ਨਹੀਂ ਗੀ। ਸਾਡੀ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਤੁਸੀਂ ਪਰਿਵਾਰ ਨਾਲ ਆ ਕੇ ਦੁੱਖ ਸੁੱਖ ਸਾਂਝਾ ਕਰੋ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਡਾ ਜਿਹੜਾ ਦੁੱਖ ਆ ਸਾਰਿਆਂ ਨੇ ਮਤਲਬ ਹੱਦ ਤੋਂ ਵੱਧ ਮਨਾਇਆ।
ਜੋ ਵੀ ਕਿਸੇ ਨੇ ਗੱਲ ਕਰਨੀ ਆ ਕੇ ਪਰਿਵਾਰ ਨਾਲ।
ਉਹ ਪਰਿਵਾਰ ਨਾਲ ਤੁਸੀਂ ਸਾਡੇ ਨਾਲ ਸਾਡੇ ਬਾਪੂ ਜੀ ਖੜੇ ਆ ਤੇ ਮਤਲਬ ਸਾਰਾ ਪਰਿਵਾਰ ਖੜਾ ਹੈ ਨਾ।
ਪਰਿਵਾਰ ਖੜੇ ਜੀ।
ਬੇਨਤੀ ਇਹੀ ਆ ਵੀ ਬਹੁਤ ਲੋਕ ਹੁੰਦੇ ਆ ਬਾਈ ਇਹ ਚੀਜ਼ਾਂ ਦੇ ਵਿੱਚੋਂ ਵੀ ਜਿਹੜਾ ਹੈਗਾ ਨਾ ਕ੍ਰੈਡਿਟ ਲੱਭਦੇ ਆ ਵੀ ਪਰਿਵਾਰ ਨੂੰ ਕੁਝ ਨਹੀਂ ਪਤਾ ਸੀ ਉਸ ਦਿਨ ਦੀ ਸਾਡੇ ਪਰਿਵਾਰ ਨਾਲ, ਕਿਉਂਕਿ ਸਾਡੇ ਨਾਲ, ਹਾਂ, ਉਹਨਾਂ ਨੂੰ ਨਹੀਂ ਪਤਾ। ਤੁਸੀਂ ਆਓ, ਕਿਸੇ ਨੂੰ ਕੋਈ ਪੈਸਾ ਨਹੀਂ ਤੁਸੀਂ ਪਾਉਣਾ, ਕਿਸੇ ਦੇ ਅਕਾਊਂਟ 'ਚ ਕੋਈ ਸਕੈਨ 'ਚ ਬਾਈ ਕੁਝ ਨਹੀਂ ਕਰਨਾ।
ਕਿਸੇ ਦੇ ਅਕਾਊਂਟ 'ਚ ਨਹੀਂ ਪਾਉਣਾ।
ਕੁਝ ਨਹੀਂ ਕਰਨਾ।
ਤੇ ਪਰਿਵਾਰ ਦਾ ਨੰਬਰ ਅਸੀਂ ਉੱਪਰ ਪਾ ਦਾਂਗੇ, ਕੋਈ ਗੱਲਬਾਤ ਕਰਨੀ ਹੈ ਤੁਸੀਂ ਆਇਓ। ਤੇ 17 ਤਰੀਕ ਦਾ ਬਾਈ ਭੋਗ ਆ ਬਾਈ ਦਾ, ਉਹ ਗੁਰੂਸਰ ਸਾਹਿਬ ਸਾਡੇ ਜਿਹੜਾ ਮਹਾਰਾਜ ਗੁਰਦੁਆਰਾ ਸਾਹਿਬ ਵੱਡਾ, ਉੱਥੇ ਤੁਸੀਂ ਸਾਰਿਆਂ ਨੇ ਜ਼ਰੂਰ ਸ਼ਾਮਲ ਹੋਣਾ ਅੰਤਿਮ ਅਰਦਾਸ ਦੇ ਵਿੱਚ। ਸੋ ਬੇਨਤੀ ਸਾਰੇ ਪਰਿਵਾਰ ਵੱਲੋਂ ਸਾਡੀ ਹੱਥ ਜੋੜ ਕੇ ਇਹੀ ਆ ਵੀ ਕੋਈ ਵੀ ਤੁਹਾਨੂੰ ਬੰਦਾ ਫੋਨ ਕਰਦਾ, ਮੈਸੇਜ ਕਰਦਾ ਵੀ ਆਰਥਿਕ ਮਦਦ ਵਾਸਤੇ, ਸੋ ਪਰਮਾਤਮਾ ਦੀ ਉਸ ਪੱਖੋਂ ਕਿਰਪਾ ਹੈ, ਸਾਨੂੰ ਕੋਈ ਲੋੜ ਨਹੀਂ ਹੈਗੀ। ਸੋ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਡਾ ਦੁੱਖ ਦੇ ਵਿੱਚ ਸ਼ਾਮਲ ਹੋਏ ਆ, ਤੁਸੀਂ ਸਾਡੇ ਦੁੱਖ ਨੂੰ ਸਮਝਿਆ। ਤੁਹਾਡੀ ਬੇਨਤੀ ਇਹੀ ਹੈ ਵੀ ਇਸ ਚੀਜ਼ ਨੂੰ ਵਾਰੀ-ਵਾਰੀ ਜਿਹੜਾ ਹੈਗਾ ਸਾਨੂੰ ਨਾ ਕੀਤਾ ਜਾਵੇ। ਸਾਨੂੰ ਪਰਮਾਤਮਾ ਦੀ ਕਿਰਪਾ, ਉਹ ਚੀਜ਼ ਦੀ ਕੋਈ ਲੋੜ ਨਹੀਂ ਹੈਗੀ। ਤੁਹਾਨੂੰ ਕੋਈ ਵੀ ਕੋਈ ਥਰਡ ਪਰਸਨ ਫੋਨ ਕਰਦਾ, ਮੈਸੇਜ ਕਰਦਾ, ਕਈ ਵਾਰੀ ਹੁੰਦਾ ਵੀ ਮੈਂ ਜਾਊਂਗਾ ਜੀ, ਮੈਂ ਫੜਾ ਦੂੰਗਾ, ਤੇ ਉਹ ਚੀਜ਼ ਦੇ ਵਿੱਚ ਕਿਰਪਾ ਕਰਕੇ ਬਾਈ ਜੀ ਨਾ ਆਇਓ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।